ਰੋਇਦਪੁਰ ਲੋਕ ਸਭਾ ਸੀਟ ਤੇ ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣਾ ਵੋਟ ਦਾ ਭੁਗਤਾਨ ਕੀਤਾ ਜਾ ਰਿਹਾ ਹੈ ਪਿੰਡ ਮੋਣਕੇ ਬਤਾਰ ਦੇ ਵਿੱਚ ਮੌਜੂਦ ਹੈਗੇ ਆ ਜਿੱਥੇ ਭਾਜਪਾ ਉਮੀਦਵਾਰ ਰਾਣਾ ਗਰਮੀਤ ਸਿੰਘ ਸੋਢੀ ਹੋਰੀ ਆਪਣੇ ਪਰਿਵਾਰ ਦੇ ਸਮੇਤ ਵੋਟ ਪਾ ਕੇ ਬਾਹਰ ਨਿਕਲੇ ਹੈਗੇ ਆ ਗੱਲਬਾਤ ਕਰ ਲੈਂਦੇ ਆ ਰਾਣਾ ਸੋਢੀ ਹੋਰਾ ਨਾਲ ਤੇ ਪੂਰੇ ਹਲਕੇ ਦੀ ਸਥਿਤੀ ਜਾਣ ਲੈਂਦੇ ਹੈਗੇ ਆ ਪੰਜਾਬ ਦੇ ਵਿੱਚ ਮਾਹੌਲ ਕੀ ਹੈਗਾ ਰਾਣਾ ਗਰਮੀਤ ਸਿੰਘ ਸੋਢੀ ਹੋਰੀ VOTING ਕਰਨ ਤੋਂ ਬਾਅਦ ਵਿਧ ਪਰਿਵਾਰ ਉਹਨਾਂ ਦੇ ਬੇਟੇ ਰਗੂ ਸੋਢੀ ਹੋਰੀ ਨਾਲ ਸੰ ਬੇਟੀ ਵੀ ਨਾਲ ਸੰ ਰਾਣਾ ਜੀ ਨਾਲ ਗੱਲ ਰਾਣਾ ਜੀ ਸਤਿ ਸ਼੍ਰੀ ਅਕਾਲ ਜੀ ਕੀ ਰੁਝਾਨ ਹੈਗਾ ਜੀ ਪੂਰੇ ਪੰਜਾਬ ਦੇ ਤੇ ਫਿਰੋਜ਼ਪੁਰ ਦੇ ਪੰਜਾਬ ਚ ਬਹੁਤ ਵਧੀਆ ਹੰਗਾਰਾ ਹੈ ਬੀਜੇਪੀ ਦੇ ਹੱਕ ਚ ਲੋਕ ਵੋਟ ਪਾ ਰਹੇ ਨੇ ਔਰ ਅਸੀਂ ਕਾਫੀ ਸੀਟਾਂ ਜਿੱਤਾਂਗੇ ਸੋ ਮੈਂ ਇਹ ਤਾਂ ਨਹੀਂ ਕਹਿ ਰਿਹਾ ਵੀ 13 ਸੀਟਾਂ ਜਿੱਤਾਂਗੇ ਕਿਉਂਕਿ ਬੀਜੇਪੀ ਪਹਿਲੀ ਦਫਾ ਇਕੱਲੇ ਤੌਰ ਤੇ ਇਲੈਕਸ਼ਨ ਲੜ ਰਹੀ ਹੈ لیکن اسی کافی سیٹاں जितटेन और فروز پر پارلیمنٹ اسی 101% جت۔ ہاں 졸리 صاحب ਜਿੱਦਾਂ ਤੁਸੀਂ ਅੱਜ ਆਪ VOTING ਪਾਕ ਆਏ ਉਹ ਵੀ ਦਿ ਫੈਮਿਲੀ ਆ ਕੇ ਆਏ। ਇਹ ਪਿੰਡ ਹਮੇਸ਼ਾ ਤੁਹਾਡਾ ਗੜ ਰਿਹਾ ਹੈਗਾ। ਤੁਹਾਡੇ ਵੱਡੇ ਭਾਈ ਸਾਹਿਬ ਇੱਥੇ ਬੈਠਦੇ ਸੀ ਇੱਕ ਪਾਸੇ ਜਾਂਦਾ ਹੈਗਾ ਸੀ। ਅੱਜ ਵੀ ਉਹ ਰਜਾਣੇ ਪਿੰਡ ਦਾ। ਅੱਜ ਵੀ ਉਹ ਰਜਾਣੇ ਅੱਜ ਮੇਰੇ ਭਾਈ ਸਾਹਿਬ ਨਹੀਂ ਰਹੇਗੇ। ਹੂੰ। ਮੇਰਾ ਭਤੀਜਾ ਬੈਠਾ ਹੋਇਆ। ਲੋਕ ਪਿੰਡਾਂ ਦੇ ਸਾਰਾ ਪਿੰਡ ਵੋਟ ਕਰਨ ਆ ਰਿਹਾ ਹੈ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਕਿਹੜੇ ਕੰਮ ਕਰਨਾ ਚਾਹੋਗੇ ਤੁਸੀਂ ਦੇਖੋ ਬਹੁਤ ਸਾਰੇ ਕੰਮ ਨੇ ਮੈਂ ਤੁਹਾਨੂੰ ਦੱਸਿਆ ਬਾਰਡਰ ਵੀ ਖੁਲਾਵਾਂਗੇ ਲੋਕ ਜਿਹੜੇ ਬਾਰਡਰ ਤੇ ਬੈਠੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਮਾਲਕ ਨਹੀਂ ਉਹਨਾਂ ਨੂੰ ਮਾਲਕ ਵੀ ਬਣਾਵਾਂਗੇ ਸਾਰੇ ਕੰਮ ਹੋਣਗੇ ਆਏ ਜਨ ਰਾਣਾ ਗਰਮੀਤ ਸਿੰਘ ਸੋਢੀ ਜਿਹੜੇ ਆਪਣੇ ਪਰਿਵਾਰ ਦੇ ਸਮੇਤ ਅੱਜ ਪਿੰਡ ਮੋਹਣਕੇ ਬਤਾੜ ਜੱਦੀ ਪਿੰਡਾ ਰਾਣਾ ਗਰਮੀਤ ਸਿੰਘ ਸੋਢੀ ਹੋਰਾਂ ਦਾ ਇਸੇ ਪਿੰਡ ਦੇ ਵਿੱਚ ਅੱਜ ਵੋਟ ਪੁਕਤਾਨ ਲਈ ਆਏ ਸੀ ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਰਗੂ ਗਮੀਤ ਸਿੰਘ ਸੋਢੀ ਹੋਰੀ ਨਾਲ ਸੀ ਉਹਨਾਂ ਦੀ ਬੇਟੀ ਗਾਇਤਰੀ 베ਦੀ ਜੀ ਅੱਜ ਨਾਲ ਸਨ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਦੇ ਲੋਕ ਇਸ ਪਿੰਡ ਦੀ ਗੱਲ ਕਰ ਲੈਣ ਤਾਂ ਰਾਣਾ ਗਰਮੀਤ ਸਿੰਘ ਸੋਢੀ ਜਦ ਕਾਂਗਰਸ ਦੇ ਵਿੱਚ 4 ਵਾਰ ਵਿਧਾਇਕ ਬਣੇ ਤਾਂ ਇਸੇ ਪਿੰਡ ਤੋਂ ਸਭ ਤੋਂ ਵੱਡੀ ਲੀਡ ਰਾਣਾ ਗਰਮੀਤ ਸਿੰਘ ਛੋੜੀ ਨੂੰ ਮਿਲਦੀ ਰਹੀ ਹੈ ਅੱਜ ਉਹੀ ਪਿੰਡ ਹੈ ਉਹਨਾਂ ਦਾ ਜੱਦੀ ਪਿੰਡ ਤੇ ਪਿੰਡ ਦੇ ਲੋਕ ਦੇਖੋ ਕਿਸ ਤਰੀਕੇ ਰਾਣਾ ਛੋੜੀ ਨੂੰ ਮਿਲਦੇ ਹੋਏ ਵੀ ਦਿਖਾਈ ਦੇ ਰਹੇ ਨੇ ਬੋਲਿੰਗ ਬੂਥ ਤੋਂ ਬਾਅਦ ਲੋਕ ਜਿਹੜੀ ਹੈਗਿਆ ਨੇ ਆਪ ਦੀ ਅਰਜ਼ ਉਹਨਾਂ ਨੂੰ ਦੱਸਿਆ ਜਾ ਰਿਹਾ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਪਿੰਡ ਮੋਹਣ ਕੇ ਵਤਾੜ ਤੋਂ ਰਾਣਾ ਗਰਮੀਤ ਸਿੰਘ ਸੋਢੀ ਜਦ ਵੋਟ ਪਾਉਣ ਲਈ ਆਉਂਦੇ ਆ ਤੇ ਉਹਨਾਂ ਦੇ ਸਮਰਥਕ ਇਸ ਪਿੰਡ ਦੇ ਵਿੱਚ ਵੱਡੀ ਲੀਡ ਰੱਖਦੇ ਰਿਹਾ ਰਾਣਾ ਗਰਮੀਤ ਸਿੰਘ ਸੋਢੀ ਤੇ ਇਸ ਵਾਰ ਵੀ ਉਹਨਾਂ ਦੇ ਇਹ ਕਹਣਾ ਲੋਕਾਂ ਦਾ ਰਜ਼ਾਨ ਜਿਹੜਾ ਹੈਗਾ ਉਹ ਭਾਜਪਾ ਵੱਲ ਹੈਗਾ ਅੱਜ ਮਤਦਾਨ ਹੋ ਰਿਹਾ ਲੋਕ ਆਪਣੀ ਮਤ ਦੇ ਨਾਲ ਦਾਨ ਕਰ ਰਹੇ ਹੈਗੇ ਆ ਤੇ ਰਾਣਾ ਸੋਢੀ ਹੋ ਰਹੇ ਭਾਜਪਾ ਦੇ ਉਮੀਦਵਾਰ ਤੇ ਹੁਣ ਉਹ ਵਕ ਵਕ ਪਿੰਡਾਂ ਦੇ ਵਿੱਚ ਵਿਚਰਨਗੇ ਲੋਕਾਂ ਦੇ ਵਿੱਚ ਜਾਣਗੇ ਵਕ ਵਕ ਪੋਲਿੰਗ ਬੂਥਾਂ ਤੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲੈਣਗੇ ਦੇਖਦੇ ਰਹੋ ਆਵਾਜ਼ੇ ਪੰਜਾਬ ਤੇ ਗੁਰੂ ਹਰਸਾ ਸਿੰਘ ਲਾਈਵ